ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਜਸਵੰਤ ਸਿੰਘ ਜੀ।
ਉਮਰ ਕਿੰਨੀ ਹੈ ਜੀ?
73 ਸਾਲ ਜੀ।
ਬਾਪੂ ਜੀ, ਕੱਲ ਕੀ ਘਟਨਾ ਹੋਈ ਹੈ ਇੱਥੇ ਜਿਹੜੇ ਤੁਹਾਨੂੰ?
ਪਤਾ ਗੱਲ ਕੀ ਹੈ ਜੀ, ਇੱਥੇ ਤਿੰਨ ਜਾਣੇ ਆਏ ਜੀ ਬਾਹਰ ਪਹਿਲਾਂ।
ਠੀਕ ਹੈ ਜੀ।
ਉਹਨਾਂ ਚੋਂ ਇੱਕ ਅੰਦਰ ਆ ਗਿਆ ਜੀ।
ਅੱਛਾ ਜੀ।
ਅੰਦਰ ਆ ਸਮਾਨ ਲੈਣ ਲੱਗ ਗਿਆ ਜੀ।
ਠੀਕ ਹੈ ਜੀ।
ਸਮਾਨ ਲੈ ਕੇ ਮੈਂ ਉਹਨੂੰ ਸਮਾਨ ਦੇ ਦਿੱਤਾ ਜੀ। ਉਹਨੇ ਮੈਨੂੰ 500 ਦਾ ਨੋਟ ਦਿੱਤਾ ਜੀ। 500 ਦਾ ਨੋਟ ਦੇ ਕੇ ਚੱਲ ਮੈਂ ਉਹਨੂੰ ਕਹਿੰਦਾ ਦੋ ਰੋਲ ਦੇ ਦੇ। ਮੈਂ ਉਹ ਰੋਲ ਦੇ ਤੇ ਜੀ, ਟੇਪ ਰੋਲ ਦੇ ਤੇ। ਕਹਿੰਦਾ ਮੈਨੂੰ ਇਹਦਾ ਨਾ ਦੇਖ ਕੇ ਜਿਵੇਂ ਉਹਨਾਂ ਦੀ ਸਿਆਸਤ ਹੁੰਦੀ ਹੈ, ਇੱਥੋਂ ਆ ਸਮਾਨ ਇੱਥੋਂ ਆਪਸ ਵਾਲੇ ਆਏ ਆ ਗਏ। ਉਹਨੂੰ ਜਦ ਉਹਨੂੰ 500 ਦਾ ਨੋਟ ਦਿੱਤਾ ਉਹਨੇ, ਮੈਂ ਉਹਨਾਂ ਨੂੰ ਮੋੜਨੇ ਸੀ ਪੈਸੇ ਜੀ। 200 ਰੁਪਈਆ ਮੋੜਤਾ ਜੀ, 300 ਨੂੰ ਮੋੜਤਾ। ਉਹਨੇ ਦੇਖਿਆ, ਕਹਿੰਦਾ ਉਹਨੇ ਗੱਲੇ 'ਚ ਪੈਸੇ ਪਏ ਸੀ, ਗੱਲਾ ਪਿਆ, ਮੈਂ ਖੋਲ੍ਹ ਲਿਆ, ਦੇਣੀ ਸੀ ਜੀ ਟੁੱਟੇ ਹੋਏ ਪੈਸੇ। ਉਹ ਸਾਲੇ ਕਹਿੰਦੇ ਮੈਨੂੰ ਆਹ ਵੀ ਦੇ ਦੇ। ਮੈਂ ਉਹਨੂੰ ਧੱਕਾ ਵੀ ਮਾਰਿਆ ਜੀ, ਐ ਐ ਸੀ। ਮੈਂ ਕਿਹਾ ਤੂੰ ਗੱਲੇ ਤੇ ਕਿਉਂ ਆਈ ਜਾਂਦਾ? ਉਹ ਕਿਤੇ ਗੱਲਾ ਖੁੱਲ੍ਹਾ, ਪੈਸੇ ਹੱਥ ਲੈ ਗਏ ਜੀ ਚੱਕ ਕੇ। ਬਸ ਆਹ ਗੱਲਬਾਤ ਹੋਈ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਪੈਸੇ ਲੈ ਗਏ ਨੇ?
ਹੈਂ ਜੀ?
ਕਿੰਨੇ ਟਾਈਮ ਬਾਅਦ ਪਤਾ ਲੱਗਿਆ ਜੀ?
ਤਾਂ ਮੈਂ ਤਾਂ ਹੁਣ 2-3 ਘੰਟੇ ਬਾਅਦ ਇਹ ਆਇਆ। ਮੈਂ ਕਿਹਾ, ਕਹਿੰਦਾ ਪੈਸੇ। ਮੈਂ ਕਿਹਾ ਪੈਸੇ ਤਾਂ ਇੱਥੇ ਹੀ ਨੇ। ਮੈਂ ਕਿਹਾ ਮੈਨੂੰ ਤਾਂ ਪਤਾ ਵੀ ਕਾਕੇ, ਤੈਨੂੰ ਨਹੀਂ ਪਤਾ। ਬਸ ਫਿਰ ਆਹ ਹੈ।
ਤੇ ਤਿੰਨ ਜਣੇ ਆਏ ਸੀ ਜੀ?
ਤਿੰਨ ਜਾਣੇ ਜੀ।
ਪਹਿਲਾਂ ਕਦੇ ਦੇਖਿਆ ਉਹਨਾਂ ਤੋਂ ਕੋਈ ਉਰੇ?
ਪਹਿਲਾਂ ਤਾਂ ਇੱਕ ਵਾਰੀ ਮੈਨੂੰ ਤਾਂ ਲੱਗਿਆ ਵੀ ਇੱਕ ਵਾਰੀ ਬੰਦਾ ਆਇਆ ਸੀ ਜਿਹਨੇ ਉਹ ਕੀਤੀ ਜੀ ਪਹਿਲਾਂ ਵੀ ਸਮਾਨ।
ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਹਾਂਜੀ।
ਪਰ ਉਹ ਲੱਗਦਾ ਕਿ ਨਸ਼ਾ ਕੀਤਾ ਉਸ ਉਹਨਾਂ ਨੇ ਜਾਂ ਕੁਛ ਐਵੇਂ?
ਨਸ਼ਾ ਤਾਂ ਪਤਾ ਨਹੀਂ, ਉਹ ਕੰਬਦਾ ਸੀ ਜੀ।
ਮੂੰਹ ਢੱਕੇ ਹੋਏ ਸੀ ਉਹਨਾਂ ਨੇ?
ਨਾ ਨਾ, ਖੁੱਲੇ ਸੀ ਜੀ, ਵੀਡੀਓ ਪਾਈ ਹੋਈ।
ਕੋਈ ਨਾਮ ਦੱਸਿਆ ਕਿਸੇ ਨੇ? ਇੱਕ ਦੂਜੇ ਦਾ ਨਾਮ ਬੁਲਾਇਆ ਆਪਣਾ ਕੋਈ?
ਹਾਂਜੀ।
ਕਿਸੇ ਨੇ ਆਪਣਾ ਇੱਕ ਦੂਜੇ ਦਾ ਨਾਮ ਦਿੱਤਾ ਕੋਈ?
ਨਾ, ਕਿਸੇ ਨੇ ਨਾਮ ਨਹੀਂ ਦੱਸਿਆ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਈ ਇਹੀ ਕਹਿਣਾ ਵੀ ਜੀ, ਚਲੋ ਜੇ ਪਤਾ ਲੱਗ ਗਿਆ ਸਾਨੂੰ, ਸਾਡਾ ਇਨਸਾਫ ਮਿਲਣਾ ਚਾਹੀਦਾ ਜੀ, ਹੋਰ ਤਾਂ ਕੀ ਹੈ। ਹਾਂ, ਗੱਲ ਤਾਂ।
ਕੀ ਨਾਮ ਜੀ?
ਜਸਵਿੰਦਰ ਸਿੰਘ ਜੀ।
ਦੁਕਾਨ ਦਾ ਕੀ ਨਾਮ ਹੈ?
JS Udehan cement store.
ਤੇ ਕਿੱਥੇ ਹੈ ਜੀ ਇਹ ਦੁਕਾਨ?
ਅਟਾਲਾ ਜੀ।
ਕੀ ਘਟਨਾ ਕੀ ਹੋਈ ਸਰ?
ਕੱਲ ਸਰ ਕਸਟਮਰ ਆਏ ਤਿੰਨ ਮੋਟਰਸਾਈਕਲ ਤੇ, ਨੌਜਵਾਨ ਮੁੰਡੇ ਸੀਗੇ ਤੇ ਇੱਕ ਬਾਈਕ ਤੇ ਬੈਠਾ ਹੋਇਆ, ਦੋ ਅੰਦਰ ਆਏ ਸਰ। ਉਹ ਕੁਛ ਸਮਾਨ ਦੀ, ਸੈਨੇਟਰੀ ਸਮਾਨ ਦੀ ਮੰਗ ਕਰਨ ਲੱਗੇ ਤੇ ਇੰਨੇ ਨੂੰ ਫਾਦਰ ਸਾਹਿਬ ਨੇ ਜੋ ਸਮਾਨ ਮੰਗਦੇ ਉਹਨੂੰ ਦਿੱਤਾ ਤੇ ਜੋ ਸਮਾਨ ਦੀ ਪੇਮੈਂਟ ਬਣਦੀ ਸੀ ਫਾਦਰ ਸਾਹਿਬ ਕੱਟਣ ਲੱਗੇ ਇਹਨਾਂ ਨੂੰ ਜੋ ਉਹਨਾਂ ਸਮਾਨ ਕੱਟ ਕੇ ਪੇਮੈਂਟ ਦਿੱਤੀ ਤਾਂ ਦੁਬਾਰਾ 'ਚ ਫੇਰ ਸੈਂਟਰੀ ਸਮਾਨ ਦੀ ਹੋਰ ਮੰਗ ਕਰਨ ਲੱਗੇ। ਇੰਨੇ ਨੂੰ ਉਹਨਾਂ ਨੇ ਦੇਖਿਆ ਗੱਲੇ ਵਿੱਚ ਪੇਮੈਂਟ ਪਈ ਆ ਅਤੇ ਫਾਦਰ ਸਾਹਿਬ ਦੇ ਮੂਹਰੇ ਹੋ ਗਏ, ਇੱਕ ਜਣਾ ਪਿੱਛੇ ਹੋ ਗਿਆ ਅਤੇ ਇੱਕ ਜਣਾ ਉਹਦੇ ਮੂਹਰੇ, ਫਾਦਰ ਸਾਹਿਬ ਦੇ ਮੂਹਰੇ ਹੋ ਕੇ ਇਹਨਾਂ ਨੂੰ ਗੱਲਾ ਖੋਲ੍ਹ ਕੇ ਜਿੰਨੀ ਵੀ ਪੇਮੈਂਟ ਪਈ ਸੀਗੀ ਸਾਰੀ 50,000 ਉਹ ਚੱਕ ਕੇ ਆਪਣੀ ਜੇਬ ਦੀ ਪੌਕਟ 'ਚ ਪਾ ਲਈ, ਪੈਂਟ ਦੀ ਜੇਬ 'ਚ ਖੱਬੇ।
ਕੁਛ ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀ ਕੁਛ?
ਨਹੀਂ ਸਰ, ਇੱਦਾਂ ਦਾ ਕੁਛ ਤਾਂ ਹੈ ਨਹੀਂ ਸੀਗਾ।
ਤੇ ਬਾਪੂ ਜੀ ਨੂੰ ਪਤਾ ਨਹੀਂ ਲੱਗਿਆ ਫਿਰ?
ਬਾਪੂ ਜੀ ਨੂੰ ਭੋਰਾ ਪਤਾ ਹੀ ਨਹੀਂ ਲੱਗਿਆ ਜੀ, ਉਹਨਾਂ ਬਜ਼ੁਰਗਾਂ ਨੂੰ ਉਲਝਾਏ ਲਿਆ ਉਹਨਾਂ ਨੇ ਇਸ ਤਰ੍ਹਾਂ।
ਉਹ ਜਿਹੜੀ ਪੇਮੈਂਟ ਸੀਗੀ ਇਹ ਥੋੜ੍ਹੀ ਆਮ ਪਈ ਹੁੰਦੀ ਹੈ ਕਿਸੇ ਨੂੰ ਦੇਣੀ ਸੀ?
ਦੇਣੀ ਸੀਗੀ ਸਰ, ਮੈਂ ਸਰੀ ਵਾਲੇ ਦੀ ਪੇਮੈਂਟ ਦੇਣੀ ਸੀਗੀ।
ਤੇ ਦੁਕਾਨ 'ਤੇ ਕਿੰਨੇ ਬੰਦੇ ਕੰਮ ਕਰਦੇ?
ਅੱਛਾ, ਤਕਰੀਬਨ ਇੱਥੇ ਹੈਗੇ ਜੀ 4 ਵਰਕਰ ਨੇ ਮੇਰੇ ਕੋਲ।
ਅੱਗੇ ਵੀ ਬਾਪੂ ਜੀ ਤੁਹਾਡੇ ਕੋਲ ਨਾਲ ਬੈਠਦੇ ਨੇ?
ਹਾਂਜੀ ਹਾਂਜੀ, ਡੇਲੀ ਬੈਠਦੇ ਆ ਬਾਪੂ ਜੀ।
ਇਹ ਬੰਦੇ ਕਦੇ ਪਹਿਲਾਂ ਦੇਖੇ ਕਿਸੇ ਨੇ ਉਰੇ?
ਨਹੀਂ ਜੀ, ਕਦੇ ਨਹੀਂ ਦੇਖੇ।
ਕੋਈ ਮੋਟਰਸਾਈਕਲ ਦਾ ਨੰਬਰ ਪਤਾ ਲੱਗਿਆ ਕੋਈ?
ਨਹੀਂ ਸਰ, ਫੋਟੋ ਵਿੱਚ ਕੈਮਰੇ 'ਚ ਵੀ ਨਹੀਂ ਆ ਰਿਹਾ ਜੀ ਕੁਛ।
ਕਦੇ ਪਹਿਲਾਂ ਕੈਮਰੇ ਦੇਖਿਆ ਵੀ ਇੱਧਰ ਗੇੜਾ ਮਾਰ ਗਏ ਹੋਣਗੇ?
ਨਹੀਂ ਸਰ, ਕਦੇ ਨਹੀਂ ਹੋਇਆ, ਪਹਿਲੀ ਵਾਰ ਦੇਖੇ ਸੀਗੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ ਸਰ, FRI ਕਰਵਾਤੀ ਸੀ ਰਾਤ।
ਕੀ ਚਾਹੁੰਦੇ ਕੀ ਤੁਸੀਂ?
ਸਰ ਇਹੀ ਇਨਸਾਫ ਚਾਹੁੰਦੇ ਹਾਂ ਜੀ, ਜੋ ਸਾਡੀ ਪੇਮੈਂਟ ਗਈ ਆ ਉਹ ਵਾਪਸ ਮਿਲ ਜਾਵੇ।
ਮਨ ਵੀ ਭਰ ਰਿਹਾ ਪੇਮੈਂਟ ਦੇ ਵਿੱਚ। ਹੋਰ ਕੀ ਕਹਿਣਾ ਚਾਹੁੰਦੇ ਸੀ ਹੁਣ ਜਦੋਂ ਤੁਸੀਂ ਦੇਖਿਆ ਤੁਹਾਡੇ ਅੱਖਾਂ 'ਚ ਪਾਣੀ ਵੀ ਆ ਰਿਹਾ?
ਬਸ ਸਰ ਕੀ ਕਹਿਣਾ ਹੈ, ਬਸ ਇਹੀ ਹੈ ਜੀ। ਅੱਗੇ ਤੇ ਸਰ ਕੀ ਕਹੀਏ ਜੀ ਮੈਂ।
ਤੁਸੀਂ ਉਸ ਟਾਈਮ ਕਿੱਥੇ ਸੀਗੇ?
ਸਰ ਮੈਂ ਕਾਰਖਾਨਾ ਗਿਆ ਸੀਗਾ ਪੇਮੈਂਟ ਲੈਣ।
ਕੱਲ੍ਹ ਇੱਕ ਘਟਨਾ ਹੋਈ ਹੈ ਜੀ ਬਟਾਲਾ, ਕੀ ਘਟਨਾ ਵਾ ਤੇ ਕੀ ਗੱਲਬਾਤ ਹੋਈ?
ਘੁਟਾਲਾ ਨਾ JS cement store ਦੀ ਇੱਕ ਦੁਕਾਨ ਹੈਗੀ, ਉੱਥੇ ਸ਼ਾਮ ਦੇ ਟਾਈਮ ਕੋਈ 6 ਕੁ ਵਜੇ ਦੇ ਕਰੀਬ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ, ਡਿਸਕਵਰ ਮੋਟਰਸਾਈਕਲ ਤੇ। ਦੋ ਅੰਦਰ ਵੜ ਗਏ ਤੇ ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ ਤੇ ਉਹ ਆ ਕੇ ਕੁਛ ਸਮਾਨ ਖਰੀਦਣ ਲੱਗੇ। ਉਹਨਾਂ ਨੇ ਸਮਾਨ ਖਰੀਦ ਕੀਤਾ। ਖਰੀਦ ਕਰਨ ਤੋਂ ਬਾਅਦ ਉਹ ਜਿਹੜਾ ਸਮਾਨ ਸੀਗਾ ਉਹਦੇ ਪੈਸੇ ਵੀ ਦਿੱਤੇ। ਉਹ ਬੰਦੇ ਉੱਥੇ ਜਦੋਂ ਪੈਸੇ ਦੇਣ ਲੱਗੇ, ਉਹ ਬਜ਼ੁਰਗ ਸੀਗਾ 73 ਸਾਲ ਦਾ ਜਸਵੰਤ ਸਿੰਘ, ਉਹਨੇ ਜਦੋਂ ਪੈਸੇ ਡਿੱਗੇ ਆਪਣੇ ਦਰਾਜ ਖੋਲ੍ਹਿਆ, ਦਰਾਜ ਖੋਲ੍ਹ ਕੇ ਪੈਸੇ ਦੇਣ ਲੱਗੇ, ਉਹ ਬੰਦੇ ਉਹਨੂੰ ਮਤਲਬ ਝਕਾਨੀ ਦੇ ਕੇ ਕੋਈ ਹੋਰ ਚੀਜ਼ ਚੱਕਣ ਲੱਗ ਗਏ ਤੇ ਨਾਲ ਦੀ ਨਾਲ ਉਹਨਾਂ ਦੇ ਕੁਛ ਪੈਸੇ ਨੇ ਜਿਹੜੇ ਜੋ 50,000 ਰੁਪਏ ਦੱਸ ਰਹੇ ਨੇ, ਲੈ ਕੇ ਚਲੇ ਗਏ ਚੋਰੀ ਕਰਕੇ।
ਜਿਹੜੀ ਉਹ ਪੇਮੈਂਟ ਸੀ ਉਹਨਾਂ ਨੇ ਦੱਸੀ ਵੀ ਕਾਹਦੇ ਵਾਸਤੇ ਰੱਖੀ ਸੀ ਦੁਕਾਨ ਤੇ?
ਉਹ ਕਹਿੰਦੇ ਸਾਡੀ ਸੇਲ ਸੀਗੀ, ਅਸੀਂ ਪੈਸੇ ਇਕੱਠੇ ਕਰਦੇ ਹਾਂ ਵੀ ਸਾਡੀ ਸੇਲ ਹੋ ਜਾਂਦੀ ਹੈ, ਜੋ ਵੀ ਅਸੀਂ ਸੀਮੈਂਟ ਵਗੈਰਾ ਵੇਚਦੇ ਹਾਂ।
ਜੋ ਤਿੰਨ ਲੁਟੇਰੇ ਸੀ ਆਪਾਂ ਕਿੱਧਰੋਂ ਆਏ ਸੀ ਤੇ ਕਿੱਧਰ ਨੂੰ ਗਏ, ਕੁਛ ਪਤਾ ਲੱਗਿਆ?
ਉਹ ਸਮਰਾਲੇ ਸਾਈਡ ਤੋਂ ਆਏ ਸੀ, ਖੰਨੇ ਸਾਈਡ ਨੂੰ ਚਲੇ ਗਏ ਨੇ ਤੇ CCTV ਕੈਮਰੇ ਜਿਹੜੇ ਨੇ ਉਹ ਅਸੀਂ ਚੈੱਕ ਕੀਤੇ ਜਾ ਰਹੇ ਨੇ
ਉਹ ਕਿਸ ਚੀਜ਼ 'ਤੇ ਆਏ ਸੀ, ਕੁਛ ਪਤਾ ਲੱਗਿਆ?
ਮੋਟਰਸਾਈਕਲ ਤੇ ਆਏ ਸੀਗੇ, ਮੋਟਰਸਾਈਕਲ ਤੇ ਆਏ ਸੀਗੇ ਤੇ ਬਜ਼ੁਰਗ ਬੰਦਾ ਹੋਣ ਕਰਕੇ ਉਹਨੂੰ ਝੁਕਾਨੀ ਦੇ ਕੇ ਪੈਸੇ ਚੋਰੀ ਕਰਕੇ ਲੈ ਗਏ ਉਹਨਾਂ ਦੇ।
ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ?
ਉਹਦੇ ਵਿੱਚ ਤਾਂ ਇਹ ਹੈ ਵੀ ਉਹ ਸੌਦਾ ਲੈਣ ਆਏ ਸੀ ਕੋਈ, ਉਹਨਾਂ ਨੇ ਦੇਖੇ ਵੀ ਜਦੋਂ ਦਰਾਜ ਖੋਲ੍ਹਿਆ, ਉਹਦੇ ਵਿੱਚ ਪੈਸੇ ਪਏ ਸੀ। ਉਹ ਉਹਨਾਂ ਦੀ ਨੀਤ ਬਦਨੀਤ ਹੋਣ ਕਰਕੇ ਉਹਨਾਂ ਨੇ ਕਿਹਾ ਵੀ ਚਲੋ ਚੋਰੀ ਕਰਕੇ ਲੈ ਜਾਂਦੇ।
ਕੋਈ ਹਥਿਆਰ ਵਗੈਰਾ ਸੀ?
ਨਾ, ਕੋਈ ਹਥਿਆਰ ਵਗੈਰਾ ਨਹੀਂ ਸੀ।
ਕੋਈ ਧਮਕੀ ਦਿੱਤੀ ਉਹਨਾਂ ਨੇ?
ਨਾ, ਕੋਈ ਧਮਕੀ ਨਹੀਂ ਦਿੱਤੀ, ਬੜੇ ਪਿਆਰ ਨਾਲ ਸਭ ਹਿਸਾਬ ਕਿਤਾਬ ਕਰਕੇ, ਖਰੀਦੋ ਫਰੋਖਤ ਕਰਕੇ ਬਕਾਇਆ ਲੈ ਕੇ ਗਏ ਨੇ।
ਮੁਕੱਦਮਾ ਦਰਜ ਹੋ ਗਿਆ?
ਮੁਕੱਦਮਾ ਦਰਜ ਹੋ ਗਿਆ ਜੀ।
ਇਹ ਮੁੱਢਲੀ ਕਦੋਂ ਤੱਕ ਸੁਲਝ ਸਕਦੀ ਹੈ?
ਜਲਦੀ ਹੈ, ਬੰਦੇ ਆਇਡੈਂਟੀਫਾਈ ਹੋ ਜਾਣਗੇ ਕਿਉਂਕਿ ਉਹਨਾਂ ਦੇ ਨਕਾਬ ਨਹੀਂ ਪਾਏ ਹੋਏ ਸੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.